ਹਾਂਜੀ, ਅੱਜ ਦੀ ਇਹ ਖਾਸ ਵੀਡੀਓ ਹੈਗੀ ਆ ਮੇਰੀਆਂ ਬੀਬੀਆਂ ਭੈਣਾਂ ਵਾਸਤੇ, ਸਪੈਸ਼ਲ ਵੀਡੀਓ ਬਣਾਈ ਆ ਜੀ। ਬਹੁਤ ਹੀ ਵਧੀਆ ਸਮਾਨ ਆ, ਸਿਰਫ ਸੌ ਰੁਪਏ ਵਿੱਚ ਜੀ। ਜਿਹੜਾ ਵੀ ਵੀਡੀਓ ਸ਼ੇਅਰ ਕਰਕੇ ਜਾਊਗਾ, ਸੌ ਰੁਪਈਏ ਦਾ ਸਮਾਨ ਲੈ ਕੇ ਆਊਗਾ, ਉਸ ਵੀਰ ਭਰਾ ਨੂੰ, ਭੈਣ ਨੂੰ ਆਉਣ ਲੱਗੇ ਨੂੰ ਇੱਕ ਗਿਫਟ ਵੀ ਦਿੱਤਾ ਜਾਊਗਾ ਸਪੈਸ਼ਲ। ਸਿਰਫ ਸੌ ਰੁਪਏ ਵਿੱਚ ਬਹੁਤ ਹੀ ਤੁਹਾਨੂੰ ਘੈਂਟ ਘੈਂਟ ਆਈਟਮਾਂ ਦਿਖਾਵਾਂਗੇ, ਬਹੁਤ ਹੀ ਵਧੀਆ ਵਧੀਆ ਪਲਾਸਟਿਕ ਦੀਆਂ, ਸਟੀਲ ਦੀਆਂ ਅਤੇ ਹੋਰ ਵੀ ਬਹੁਤ ਸਾਰੇ ਘਰੇ ਵਰਤਣਯੋਗ ਜਿਹੜੀਆਂ ਚੀਜ਼ਾਂ ਦਿਖਾਵਾਂਗੇ ਵੀਡੀਓ ਦੇ ਵਿੱਚ। ਇਹ ਕਿਹੜੀ ਜਗ੍ਹਾ, ਲੋਕੇਸ਼ਨ ਕੀ ਆ, ਆਪਾਂ ਸਾਰਾ ਕੁਝ ਦੱਸਾਂਗੇ। ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ, ਉਹਨੂੰ ਸਪੈਸ਼ਲ ਗਿਫਟ ਦਿੱਤਾ ਜਾਵੇਗਾ, ਹਰ ਇੱਕ ਵੀਡੀਓ ਸ਼ੇਅਰ ਕਰਨ ਵਾਲੇ ਨੂੰ, ਜੋ ਵੀ ਇੱਥੋਂ ਆ ਕੇ ਖਰੀਦਦਾਰੀ ਕਰੇਗਾ, ਭਾਵੇਂ ਉਹ ਇੱਕ ਸਟੀਲ ਦਾ ਡੋਲੂ ਲੈ ਜੇ ਜਾਂ ਕੋਈ ਮਰਜ਼ੀ ਇੱਕ ਵੀ ਆਈਟਮ ਲੈ ਜਾਵੇ। ਹਰ ਇੱਕ ਨੂੰ ਬਸ ਭਾਰੀ ਸੇਲ ਲਾਤੀ ਆ ਬਾਈ ਨੇ ਖੁੱਲ੍ਹੇ ਦਿਲ ਨਾਲ, ਕਹਿੰਦਾ ਜੋ ਮਰਜ਼ੀ ਸਮਾਨ ਲੈ ਜਾਓ ਆ ਕੇ। ਹਰ ਇੱਕ ਮੇਰੀ ਭੈਣ ਨੂੰ ਗਿਫਟ ਦੇ ਕੇ ਖੁਸ਼ ਕਰਕੇ ਤੋਰਿਆ ਜਾਊਗਾ। ਇਹ ਕਿਹੜੀ ਜਗ੍ਹਾ ਜਿਹੜੀ ਸੇਲ ਲੱਗੀ ਹੋਈ ਹੈ ਬਹੁਤ ਭਾਰੀ, ਇਹ ਤੁਹਾਨੂੰ ਸਾਰੀ ਲੋਕੇਸ਼ਨ ਦੱਸਾਂਗੇ, ਏ ਟੂ ਜ਼ੈਡ ਜਾਣਕਾਰੀ ਦੇਵਾਂਗੇ। ਆਈਟਮਾਂ ਬਹੁਤ ਨੇ, ਇੱਕ ਵਾਰ ਬਸ ਤੁਸੀਂ ਆਉਣਾ ਹੀ ਆ ਜੀ। ਆਈਟਮਾਂ ਏ ਟੂ ਜ਼ੈਡ ਨੇ, ਘਰ ਦੇ ਵਿੱਚ ਵਰਤਣ ਵਾਲੀਆਂ, ਬੱਚਿਆਂ ਦੀਆਂ, ਰਸੋਈ ਦੇ ਵਿੱਚ ਵਰਤਣ ਵਾਲੀਆਂ, ਲਾ ਕੱਪੜੇ ਤੋਂ ਲੈ ਕੇ ਇਹ ਆਈਟਮਾਂ ਬਹੁਤ ਜ਼ਿਆਦਾ ਨੇ। ਬਾਕੀ ਤੁਸੀਂ ਵੀਡੀਓ ਦੇ ਵਿੱਚ ਦੇਖ ਵੀ ਰਹੇ ਹੋ, ਬਹੁਤ ਸਾਰੀਆਂ ਆਈਟਮਾਂ ਤੁਹਾਨੂੰ ਦਿਖਾਈਆਂ ਵੀ ਗਈਆਂ ਨੇ। ਪਲਾਸਟਿਕ ਦੀਆਂ ਟੋਕਰੀਆਂ ਕੀ, ਪਲਾਸਟਿਕ ਦੇ ਬੱਠਲ, ਕੜਾਹੀਏ। ਇਹ ਲੋਕੇਸ਼ਨ ਅੱਜ ਤੁਹਾਨੂੰ ਦੱਸਦੇ ਆ, ਤੁਹਾਡੇ ਆਪਣੇ ਸ਼ਹਿਰ ਮਹਿਲ ਕਲਾਂ ਵਿਖੇ ਖੁੱਲ੍ਹ ਚੁੱਕਿਆ ਜੀ ਬਾਜਵਾ ਸਟੋਰ। ਇਹਦੇ ਵਿੱਚ ਕਿਹੜੀਆਂ ਕਿਹੜੀਆਂ ਆਈਟਮਾਂ ਮਿਲਦੀਆਂ ਨੇ, ਅੱਜ ਤੁਹਾਨੂੰ ਹੁਣ ਆਪਾਂ ਅੰਦਰ ਲੈ ਕੇ ਚੱਲਦੇ ਹਾਂ, ਦਿੰਦੇ ਹਾਂ ਜਾਣਕਾਰੀ ਕਿਹੜੀ ਕਿਹੜੀ ਆਈਟਮ ਦਾ ਕੀ ਕੀ ਰੇਟ ਆ। ਰੇਟ ਬਸ ਤੁਸੀਂ ਝੂਠ ਵਾਲਾ ਕੰਮ ਹੀ ਆ ਜੀ। ਕਿਹੜੀ ਮਰਜ਼ੀ ਆਈਟਮ ਚੱਕ ਲਓ ਜੀ, ਸਿਰਫ ਸੌ ਰੁਪਈਏ ਵਿੱਚ। ਬਾਜਵਾ ਸਟੋਰ ਮਹਿਲ ਕਲਾਂ ਵਾਲਿਆਂ ਨੇ ਖੁੱਲ੍ਹੀ ਸੇਲ ਲਾਤੀ ਆ। ਪਹਿਲਾਂ ਤਾਂ ਆਹ ਦੇਖੋ, ਤੁਹਾਨੂੰ ਸਟਾਰਟਿੰਗ ਕਰਦੇ ਹਾਂ ਪਲਾਸਟਿਕ ਦੇ ਡੱਬਿਆਂ ਤੋਂ। ਪਲਾਸਟਿਕ ਦੇ ਡੱਬੇ ਅੱਡੋ ਅੱਡੀ ਜਿਹੜੇ ਪੀਸ ਬਣੇ ਹੋਏ ਆ, ਕੋਈ ਤਿੰਨ ਪੀਸ ਆ, ਕੋਈ ਦੋ ਪੀਸ ਆ, ਕੋਈ ਸਿੰਗਲ ਪੀਸ ਆ, ਸਿਰਫ ਸੌ ਰੁਪਈਏ ਦਾ ਜੀ। ਇੱਕ ਡੱਬਾ ਲਓਗੇ, ਇੱਕ ਡੱਬੇ ਨਾਲ ਇੱਕ ਡੱਬਾ ਤੁਹਾਨੂੰ ਗਿਫਟ ਵਜੋਂ ਫ੍ਰੀ ਦਵਾ ਦਾਂਗੇ ਆਪਾਂ। ਬਾਕੀ ਵੀਡੀਓ ਸ਼ੇਅਰ ਕਰਨਾ ਤੁਹਾਡਾ ਫਰਜ਼ ਬਣਦਾ ਗਾ। ਪਲਾਸਟਿਕ ਦੇ ਡੱਬੇ ਵੱਖ-ਵੱਖ ਡਿਜ਼ਾਈਨਾਂ ਦੇ ਵਿੱਚ ਨੇ, ਵੱਖ-ਵੱਖ। ਆਹ ਦੇਖੋ, ਆਹ ਡੱਬਾ ਕਿੰਨਾ ਘੈਂਟ ਆ, ਕਿੰਨਾ ਸੋਹਣਾ ਡੱਬਾ ਗਾ। ਬਾਕੀ ਆਹ ਆ ਗਏ ਜੀ ਸਪੈਸ਼ਲ ਬਿਜਲੀ ਨਾਲ ਚੱਲਣ ਵਾਲੇ ਜਿਹੜੇ ਚੁੱਲ੍ਹੇ ਹੁੰਦੇ ਆ, ਉਹਨਾਂ ਦੇ ਸਪੈਸ਼ਲ ਤਵੇ ਆ ਗਏ ਇਹ। ਤੁਹਾਨੂੰ ਇਹ ਪੰਜ ਛੇ ਰੰਗਾਂ ਦੇ ਵਿੱਚ ਵੱਖ-ਵੱਖ ਕਿਸਮ ਦੇ ਤਵੇ ਮਿਲ ਜਾਣਗੇ। ਕੀਮਤ ਸਿਰਫ ਸੌ ਰੁਪਏ ਆ, ਕੀਮਤ ਕੁਛ ਵੀ ਨਹੀਂ ਗੀ। ਅਤੇ ਉਦੋਂ ਅੱਗੇ ਆ ਗਏ ਜੀ ਸਟੀਲ ਦੇ ਭਾਂਡੇ। ਇੱਕ ਨੰਬਰ 'ਤੇ ਆ ਗਏ ਜੀ ਸਟੀਲ ਦੇ ਜਿਹੜੇ ਗੋਲਕ ਹੁੰਦੇ ਆ ਬੱਚਿਆਂ ਵਾਲੇ। ਅਤੇ ਉਦੋਂ ਅੱਗੇ ਤੁਹਾਨੂੰ ਹੋਰ ਬਹੁਤ ਸਾਰੀਆਂ ਆਈਟਮਾਂ ਦਿਖਾਵਾਂਗੇ। ਸਟੀਲ ਦੀਆਂ ਕੜਾਹੀਆਂ ਕਿੰਨੀ ਘੈਂਟ ਆ, ਬਹੁਤ ਹੀ ਸੁੰਦਰ ਆ ਜੀ, ਸਿਰਫ ਸੌ ਰੁਪਈਏ ਵਿੱਚ।
ਪਲਾਸਟਿਕ ਦੀਆਂ ਬਹੁਤ ਸਾਰੀਆਂ ਆਈਟਮਾਂ ਅਤੇ ਚਾਹ ਪੂਣੀ ਆ ਗਈ ਜੀ, ਸਿਰਫ ਕੀਮਤ ਸੌ ਰੁਪਈਏ ਜੀ। ਅਤੇ ਹੋਰ ਵੀ ਆਈਟਮਾਂ, ਤੁਹਾਨੂੰ ਬਸ ਇੱਕ ਵਾਰ ਗੇੜਾ ਮਾਰਨਾ ਇੱਥੇ, ਆਈਟਮਾਂ ਦਾ ਤੁਹਾਨੂੰ ਬਸ ਮੰਨ ਕੇ ਚੱਲੋ ਜੀ ਗੱਡੀ ਭਰ ਕੇ ਲੈ ਕੇ ਜਾਵੋਗੇ। ਰੇਟ ਘੱਟ, ਵਧੀਆ ਕੁਆਲਿਟੀ। ਭਾਵੇਂ ਤੁਸੀਂ ਕੱਚ ਦੇ ਭਾਂਡੇ ਲੈਣੇ ਆ ਜਾਂ ਸਟੀਲ ਦੇ ਭਾਂਡੇ ਲੈਣੇ ਆ ਜਾਂ ਕੋਈ ਪਲਾਸਟਿਕ ਦੀ ਆਈਟਮ ਲੈਣੀ ਆ ਜਾਂ ਕੋਈ ਸਟੀਲ ਦੇ ਡੋਲੂ ਲੈਣੇ ਆ, ਵਧੀਆ ਵਧੀਆ ਡਿਜ਼ਾਇਨਿੰਗ ਦੇ ਵਿੱਚ ਬਹੁਤ ਹੀ ਵਧੀਆ ਇਹਨਾਂ ਕੋਲੇ ਡੋਲੂ ਆ ਜੀ। ਸੱਤ ਅੱਠ ਕਿਸਮ ਦੇ ਤਾਂ ਇਹਨਾਂ ਕੋਲੇ ਸਟੀਲ ਦੇ ਬਰਤਨ ਅਲੱਗ-ਅਲੱਗ ਆਈਟਮਾਂ ਦੇ ਵਿੱਚ ਆ। ਜਾਂ ਥਾਲ ਲੈਣੇ ਆ, ਕੌਲੀ ਲੈਣੀ ਆ, ਕੋਈ ਕੋਈ ਕੜਛੀ ਜਾਂ ਕੁਛ ਵੀ ਲੈਣਾ, ਟਿਫਨ ਲੈਣੇ ਆ ਸਟੀਲ, ਦਸ ਕਿਸਮ ਦੇ ਤਾਂ ਇਹਨਾਂ ਕੋਲੇ ਘੱਟੋ ਘੱਟ ਟਿਫਨ ਹੀ ਮਿਲ ਜਾਣਗੇ ਜੀ। ਬਸ ਤੁਸੀਂ ਇੱਕ ਵਾਰ ਜ਼ਰੂਰ ਆਉਣਾ ਮਹਿਲ ਕਲਾਂ ਵਿਖੇ ਜੀ, ਬਾਜਵਾ ਸਟੋਰ ਦੇ ਵਿੱਚ। ਤੁਹਾਨੂੰ ਅੱਗੇ ਵੀ ਦਿਖਾਉਣੇ ਇਹਨਾਂ ਕੋਲੇ ਹੋਰ ਵੀ ਬਾਈਆਂ ਕੋਲੇ ਕਿਹੜੀਆਂ ਕਿਹੜੀਆਂ ਆਈਟਮਾਂ ਰੱਖੀਆਂ ਹੋਈਆਂ। ਬਸ ਤੁਸੀਂ ਧਿਆਨ ਨਾਲ ਵੀਡੀਓ ਦੇਖਣੀ ਆ। ਮੇਰੀਆਂ ਭੈਣਾਂ ਨੇ ਵੀਡੀਓ ਸ਼ੇਅਰ ਜ਼ਰੂਰ ਕਰ ਦੇਣੀ ਆ ਤਾਂ ਕਿ ਤੁਹਾਨੂੰ ਜਦੋਂ ਆਵੋ ਅਤੇ ਇੱਕ ਜਿਹੜਾ ਗਿਫਟ ਆ ਇੱਕ ਆਈਟਮ ਦੇ ਨਾਲ ਤੁਹਾਨੂੰ ਦੇ ਕੇ ਤੋਰੀਏ ਜੀ। ਟਿਫਨ ਦੇਖੋ ਕਿੰਨੇ ਵਧੀਆ ਵਧੀਆ ਟਿਫਨ ਆ, ਬਹੁਤ ਹੀ ਵਧੀਆ ਇਹਨਾਂ ਦਾ ਜਿਹੜਾ ਸਿਸਟਮ ਲਾਇਆ ਹੋਇਆ ਹੈਗਾ ਬਾਈ ਉਹਨਾਂ ਦਾ। ਭਾਵੇਂ ਤੁਸੀਂ ਕੜਸਾ ਲੈਣਾ, ਕੜਾਹੀ ਲੈਣੀ ਆ ਜਾਂ ਪਰਸ ਲੈਣੇ ਆ, ਕੁਛ ਮਰਜ਼ੀ, ਸਿਰਫ ਸੌ ਰੁਪਈਏ ਵਿੱਚ। ਬਹੁਤ ਹੀ ਘੈਂਟ ਘੈਂਟ ਪਰਸ ਆ ਜੀ। ਅਤੇ ਜਾਂ ਤੁਸੀਂ ਪਲਾਸਟਿਕ ਦੇ ਕੱਪ ਲੈਣੇ ਆ, ਸਿਰਫ ਸੌ ਰੁਪਈਏ ਵਿੱਚ। ਆਹ ਛੋਟਾ ਜਿਹਾ ਡਸਟਬੀਨ ਆ, ਕਿੰਨਾ ਘੈਂਟ, ਚੱਕੋ ਜੀ। ਐਟਮਾਂ ਬਹੁਤ ਐਟਮਾਂ ਦਾ ਤੁਸੀਂ ਮੰਨ ਕੇ ਚੱਲੋ ਵੱਡੇ ਵੱਡੇ ਮੋਲਾਂ ਨੂੰ ਮਾਤ ਪਾਉਂਦਾ ਜੀ ਇਹ ਬਾਜਵਾ ਸਟੋਰ। ਕੱਚ ਦੀਆਂ ਐਟਮਾਂ ਆ ਗਈਆਂ ਅਤੇ ਇੱਧਰ ਆ ਗਏ ਬੱਚਿਆਂ ਦੇ ਪਲਾਸਟਿਕ ਦੇ ਗਲਾਸ ਜਗਣ ਵਾਲੇ। ਕੋਈ ਬੱਚਾ ਦੁੱਧ ਨਹੀਂ ਪੀਂਦਾ ਹੈ ਨਾ, ਇਹਦੇ ਵਿੱਚ ਪਾ ਕੇ ਪਿਆ ਦਿਓ, ਬੱਚਾ ਖੁਸ਼ ਹੋ ਕੇ ਦੁੱਧ ਪੀਊਗਾ। ਅਤੇ ਇੱਧਰ ਆ ਗਏ ਜੀ ਕੱਚ ਦੇ ਜੱਗ, ਵੱਖ ਵੱਖ ਡਿਜ਼ਾਈਨਾਂ ਦੇ ਵਿੱਚ, ਵੱਖ ਵੱਖ ਕਿਸਮ ਦੇ ਬਹੁਤ ਹੀ ਸੋਹਣੇ ਸੋਹਣੇ ਜੱਗ ਲੈ ਕੇ ਆਏ ਆ ਬਾਈ। ਅਤੇ ਨਾਲ ਕੌਲੀਆਂ ਦੇ ਜਿਹੜੇ ਸੈੱਟ ਬਣੇ ਹੋਏ ਆ, ਸੌ ਰੁਪਈਏ ਵਿੱਚ ਛੇ ਕੌਲੀਆਂ, ਅੱਠ ਕੌਲੀਆਂ, ਕੋਈ ਬਾਰਾਂ ਪੀਸਾਂ ਦਾ ਸੈੱਟ ਬਣਿਆ ਹੋਇਆ ਅਲੱਗ ਅਲੱਗ ਜੀ। ਤੁਹਾਨੂੰ ਬਹੁਤ ਸਾਰੀਆਂ ਕਿਸਮਾਂ ਮਿਲਣਗੀਆਂ ਪਲਾਸਟਿਕ ਦੇ ਵਿੱਚ ਵੀ। ਅਤੇ ਪਲਾਸਟਿਕ ਦੇ ਆਹ ਦੇਖੋ ਜੀ ਗਲਾਸ ਕਿੰਨਾ ਸੋਹਣਾ ਹੈਗਾ ਪਲਾਸਟਿਕ ਦਾ, ਬਹੁਤ ਹੀ ਘੈਂਟ ਆ। ਬਾਕੀ ਜੇ ਇਹੀ ਤੁਸੀਂ ਕਿਸੇ ਵੱਡੇ ਮੋਲ 'ਚੋਂ ਲੈਂਦੇ ਹੋ, ਇਹ ਤੁਹਾਨੂੰ ਜਾਂ ਔਨਲਾਈਨ ਖਰੀਦਦਾਰੀ ਕਰਦੇ ਹੋ, ਚਾਰ ਪੰਜ ਸੌ ਤੋਂ ਘੱਟ ਨਹੀਂ ਇਹ ਆਈਟਮਾਂ ਮਿਲਣੀਆਂ ਨੇ। ਇੱਥੇ ਤੁਹਾਨੂੰ ਸਿਰਫ ਸੌ ਰੁਪਈਏ ਵਿੱਚ। ਆਹ ਸਬਜ਼ੀ ਕੱਟਣ ਵਾਲਾ ਜੀ ਕਿੰਨਾ ਘੈਂਟ ਆ, ਪਲਾਸਟਿਕ ਦਾ ਅਤੇ ਨਾਲ ਕਟਰ ਦਿੱਤਾ ਹੋਇਆ ਹੈਗਾ, ਜਾਂ ਕੱਚ ਦੀ ਬੋਤਲ ਆ ਗਈ। ਬਹੁਤ ਹੀ ਵਧੀਆ ਐਟਮਾਂ ਨੇ ਬਾਈ ਉਹਨਾਂ ਕੋਲੇ ਅਤੇ ਤੁਹਾਨੂੰ ਅੱਗੇ ਵੀ ਦਿਖਾਵਾਂਗੇ, ਵੀਡੀਓ ਦੇ ਨਾਲ ਸਾਡੇ ਜੁੜੇ ਰਹੋ। ਪਲਾਸਟਿਕ ਦੀਆਂ ਬੋਤਲਾਂ, ਕੱਚ ਦੀਆਂ ਬੋਤਲਾਂ ਆ ਗਈਆਂ ਜੀ। ਅਤੇ ਨਾਲ ਨਾਲ ਇਹਦੇ ਆ ਗਿਆ ਜੀ ਆਹ ਦੇਖੋ ਕੱਪ ਗਲਾਸ ਪਾਣੀ ਪੀਣ ਵਾਲਾ। ਇਹ ਜਿਵੇਂ ਕਿਸੇ ਸਟੂਡੀਓ ਨੂੰ ਤੁਸੀਂ ਗਿਫਟ ਕਰਨਾ ਗਾ ਨਾ, ਉਹਦੇ ਵਾਸਤੇ ਆ। ਕੈਮਰੇ ਦੀ ਸ਼ੇਪ ਦੇ ਵਿੱਚ ਇਹ ਗਲਾਸ ਬਣਿਆ ਹੋਇਆ ਹੈਗਾ, ਬਹੁਤ ਹੀ ਘੈਂਟ ਗਲਾਸ ਆ। ਅਤੇ ਹੋਰ ਬਾਈਆਂ ਕੋਲੇ ਆਈਟਮਾਂ ਯਾਰ ਇੰਨੀਆਂ ਨੇ, ਬਸ ਤੁਸੀਂ ਦੇਖੀ ਚੱਲਿਓ ਜੀ।
ਪਲਾਸਟਿਕ ਦੇ ਭਾਂਡੇ ਆ ਗਏ ਵੱਡੇ ਛੋਟੇ ਏ ਟੂ ਜ਼ੈਡ। ਜਾਂ ਤੁਸੀਂ ਕੋਈ ਨਵੇਂ ਡਿਜ਼ਾਈਨ ਦੀ ਚੀਨੀ ਦਾ ਭਾਂਡਾ ਲੈਣਾ ਗਾ ਜੀ, ਪਲਾਸਟਿਕ ਦੇ ਡੱਬੇ ਆ ਗਏ, ਬਹੁਤ ਹੀ ਸ਼ਾਨਦਾਰ ਆ। ਵੱਡਾ ਡੱਬਾ ਲੈਣਾ, ਕੋਈ ਛੋਟਾ ਡੱਬਾ ਲੈਣਾ, ਆਹ ਰੋਟੀਆਂ ਪਾਉਣ ਵਾਲਾ ਡੱਬਾ ਆ ਗਿਆ, ਬਹੁਤ ਹੀ ਵਧੀਆ ਹੈਗਾ ਪਲਾਸਟਿਕ ਦਾ। ਕੀਮਤ ਕੁਛ ਵੀ ਨਹੀਂ, ਸਿਰਫ ਸੌ ਰੁਪਏ। ਜੇ ਤੁਸੀਂ ਇਹ ਆਈਟਮ ਔਨਲਾਈਨ ਖਰੀਦਦਾਰੀ ਕਰਦੇ ਹੋ, ਦੋ ਤਿੰਨ ਸੌ ਤੋਂ ਘੱਟ ਤੁਹਾਨੂੰ ਆਈਟਮ ਨਹੀਂ ਮਿਲਣੀ ਜੀ। ਹੈਮਰ ਆ ਗਈ ਇਹਦੇ ਵਿੱਚ ਅਤੇ ਸੈੱਟ ਬਣਿਆ ਹੋਇਆ ਜੀ ਚੀਜ਼ਾਂ ਦਾ, ਇਹ ਵੀ ਸਿਰਫ ਸੌ ਰੁਪਏ ਜੀ। ਅਤੇ ਅੱਗੇ ਆ ਗਿਆ ਜੀ ਚਾਰ ਡੱਬੇ ਪਲਾਸਟਿਕ ਦੇ, ਕੋਈ ਆਪਣੇ ਚਾਰ ਬੰਦੇ ਲਾਂਭੇ ਆਉਣੇ ਆ, ਇੱਕ 'ਚ ਭੁਜੀਆ ਰੱਖਣਾ ਹੈਗਾ, ਕਿ ਇੱਕ 'ਚ ਬਿਸਕੁਟ ਰੱਖਣੇ ਆ। ਬਹੁਤ ਹੀ ਯਾਰ ਆਈਟਮਾਂ ਇੰਨੀਆਂ ਜ਼ਿਆਦਾ ਨੇ, ਬਸ ਤੁਸੀਂ ਆਵੋਗੇ ਤਾਂ ਕੁਛ ਨਾ ਕੁਛ ਲੈ ਕੇ ਹੀ ਜਾਵੋਗੇ, ਇਹ ਆਪਣੀ ਗਰੰਟੀ ਆ ਜੀ। ਪਲਾਸਟਿਕ ਦੀਆਂ ਢੋਲੀਆਂ ਜਿਹੜੀਆਂ ਤੁਹਾਨੂੰ ਬਾਹਰੋਂ ਢਾਈ ਤਿੰਨ ਸੌ ਤੋਂ ਘੱਟ ਨਹੀਂ ਮਿਲਦੀਗੀ, ਸਿਰਫ ਸੌ ਰੁਪਏ ਵਿੱਚ ਪਲਾਸਟਿਕ ਦੀ ਢੋਲੀ ਚੱਕ ਲਓ ਜੀ। ਪੂਰੀ ਵਧੀਆ ਕੁਆਲਿਟੀ ਆ, ਪਾਰਸ ਕੰਪਨੀ ਦੀ ਆ, ਬਹੁਤ ਹੀ ਸ਼ਾਨਦਾਰ ਢੋਲੀ ਆ, ਦੁੱਧ ਵਾਲੀ ਢੋਲੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ। ਅਤੇ ਅੱਗੇ ਆ ਗਏ ਜੀ ਪਲਾਸਟਿਕ ਦੇ ਹੋਰ ਬਾਲਟੀਆਂ ਆ ਗਈਆਂ ਅਤੇ ਇਹਨਾਂ ਦੇ ਨਾਲ ਨਾਲ ਆ ਗਏ ਪਲਾਸਟਿਕ ਦੇ ਕੜਾਹੀਏ, ਬੱਠਲ ਜਿਹਨੂੰ ਆਪਾਂ ਕਹਿ ਦਿੰਦੇ ਹਾਂ। ਬਹੁਤ ਹੀ ਸੋਹਣੇ ਪਲਾਸਟਿਕ ਦੀਆਂ ਬਾਲਟੀਆਂ ਆ ਗਈਆਂ ਜੀ। ਐਟਮਾਂ ਬਾਈਆਂ ਕੋਲੇ ਬਹੁਤ ਜ਼ਿਆਦਾ ਨੇ, ਬਸ ਤੁਸੀਂ ਇੱਕ ਵਾਰ ਵਿਜ਼ਿਟ ਕਰਨਾ ਮਹਿਲ ਕਲਾਂ ਵਿਖੇ ਬਾਜਵਾ ਨਾਈਨਟੀ ਨਾਈਨ ਸਟੋਰ ਵਾਲਿਆਂ ਦੇ। ਭਾਂਡੇ ਰੱਖਣ ਵਾਲੀਆਂ ਟੋਕਰੀਆਂ ਆ ਗਈਆਂ ਸਿਰਫ ਸੌ ਰੁਪਏ ਵਿੱਚ। ਬਹੁਤ ਹੀ ਸ਼ਾਨਦਾਰ ਬਾਈਆਂ ਕੋਲੇ ਜਿਹੜਾ ਮਟੀਰੀਅਲ ਹੈਗਾ ਗਾ ਜੀ। ਜਾਂ ਤੁਸੀਂ ਬੱਚਿਆਂ ਦੇ ਵਾਸਤੇ ਕੋਈ ਆਈਟਮ ਲੈਣੀ ਆ, ਭਾਂਡੇ ਰੱਖਣ ਵਾਲੀਆਂ ਟੋਕਰੀਆਂ ਦੇਖੋ, ਆਹ ਅਲੱਗ ਆਈਟਮ ਆ ਜੀ, ਅਲੱਗ-ਅਲੱਗ ਕਿਸਮ ਦੀਆਂ ਟੋਕਰੀਆਂ ਨੇ, ਕੋਈ ਡੂੰਘੀ ਆ, ਕੋਈ ਖੁੱਲ੍ਹੀ ਆ, ਕੋਈ ਗੋਲ ਟੋਕਰੀ ਹੈਗੀ ਭਾਂਡਿਆਂ ਦੀ। ਇਹਦੇ ਵਿੱਚ ਆਈਟਮਾਂ ਤੁਹਾਨੂੰ ਬਹੁਤ ਜ਼ਿਆਦਾ ਮਿਲ ਜਾਣਗੀਆਂ। ਅਤੇ ਇਸ ਤੋਂ ਅੱਗੇ ਤੁਹਾਨੂੰ ਹੋਰ ਵੀ ਬਹੁਤ ਸਾਰੀਆਂ ਆਈਟਮਾਂ ਦਿਖਾਵਾਂਗੇ। ਪਲਾਸਟਿਕ ਦੇ ਵਿੱਚ ਪੋਚੇ ਆ ਗਏ ਜੀ ਸਿਰਫ ਸੌ ਰੁਪਏ ਵਿੱਚ। ਅਤੇ ਕਣਸਾਂ 'ਤੇ ਵਸਾਉਣ ਵਾਸਤੇ ਜਿਹੜੇ ਹੁੰਦੇ ਆ ਪਲਾਸਟਿਕ ਦੇ ਪੇਪਰ, ਉਹ ਆ ਗਏ ਜੀ, ਜਿਹੜਾ ਮਰਜ਼ੀ ਕਲਰ। ਜਾਂ ਤੁਸੀਂ ਬੱਚਿਆਂ ਦੇ ਛੋਟਿਆਂ ਵਾਸਤੇ ਹੈ ਨਾ ਗਰਮ ਕੱਪੜੇ ਲੈਣੇ ਆ, ਬਹੁਤ ਹੀ ਵਧੀਆ ਕੱਪੜੇ ਆ ਨਿੱਘੇ, ਸਿਰਫ ਸੌ ਰੁਪਏ ਵਿੱਚ। ਅਤੇ ਇਸ ਨੂੰ ਅੱਗੇ ਤੁਹਾਨੂੰ ਦਿਖਾਵਾਂਗੇ। ਆ ਚਲੋ ਆ ਗਏ ਕਰਟਨ ਆ ਗਏ ਜੀ, ਜਿਹਨੂੰ ਪਰਦੇ ਕਹਿ ਦਿੰਦੇ ਆ, ਉਹ ਚੀਜ਼ ਆ ਗਈ। ਚੱਪਲ ਲੈਣੀ ਆ ਕਿਸੇ ਵੀ ਕਿਸਮ ਦੀ, ਸਿਰਫ ਸੌ ਰੁਪਏ ਵਿੱਚ। ਚੱਪਲਾਂ ਦੀਆਂ ਵਰਾਇਟੀਆਂ ਬਹੁਤ ਆ ਬਾਈ ਉਹਨਾਂ ਕੋਲੇ। ਅਤੇ ਇਸ ਤੋਂ ਅੱਗੇ ਤੁਹਾਨੂੰ ਦਿਖਾਉਣਾ ਮੈਟ। ਮੈਟਾਂ ਦੀਆਂ ਯਾਰ ਮੇਰੇ ਹਿਸਾਬ ਨਾਲ ਇਹਨਾਂ ਕੋਲ ਪੰਜਾਹ ਸੱਠ ਕਿਸਮਾਂ ਹੋਣਗੀਆਂ ਜੀ। ਸਿਰਫ ਸੌ ਰੁਪਏ ਵਿੱਚ ਮੈਟ ਤੁਸੀਂ ਲੈ ਕੇ ਜਾਣਾ, ਭਾਵੇਂ ਤੁਸੀਂ ਬਾਥਰੂਮ ਦੇ ਮੂਹਰੇ ਅੱਗੇ ਰੱਖਣਾ ਗਾ, ਜਾਂ ਤੁਸੀਂ ਉਹਨਾਂ ਰੂਮ ਦੇ ਅੱਗੇ ਰੱਖਣਾ ਗਾ, ਜਾਂ ਆਪਣੀ ਦੁਕਾਨ ਦੇ ਅੱਗੇ ਰੱਖਣਾ ਗਾ, ਜਾਂ ਸਪੈਸ਼ਲ ਕੋਈ ਰੂਮ ਆ ਗਿਆ ਉਹਦੇ ਮੂਹਰੇ ਘਾਹ ਵਾਲਾ ਮੈਟ ਰੱਖਣਾ ਗਾ। ਵਧੀਆ ਵਧੀਆ ਬਾਈ ਉਹਨਾਂ ਕੋਲੇ ਯਾਰ ਬਹੁਤ ਹੀ ਘੈਂਟ ਲਾਜਵਾਬ ਮੈਟ ਪਏ ਆ, ਜਿਹੜੇ ਤੁਹਾਨੂੰ ਔਨਲਾਈਨ ਤਿੰਨ ਚਾਰ ਸੌ ਤੋਂ ਘੱਟ ਮਿਲਦੇ ਨਹੀਂ ਗੇ। ਸਿਰਫ ਤੁਸੀਂ ਇੱਥੇ ਆਉਣਾ ਗਾ ਮਹਿਲ ਕਲਾਂ ਵਿਖੇ, ਸਿਰਫ ਸੌ ਰੁਪਏ ਵਿੱਚ ਕਿਹੜੀ ਮਰਜ਼ੀ ਆਈਟਮ ਲੈ ਕੇ ਆਓ। ਅਤੇ ਬਾਕੀ ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ ਬਾਈ ਦੇ ਕੋਲੇ, ਉਹਨੂੰ ਜਾਣ ਲੱਗੇ ਨੂੰ ਸਪੈਸ਼ਲ ਗਿਫਟ ਵੀ ਦਿੱਤਾ ਜਾਊਗਾ। ਜਾਂ ਤੁਸੀਂ ਪਲਾਸਟਿਕ ਦੇ ਡੱਬੇ ਲੈਣੇ ਆ, ਉਹ ਵੀ ਇੱਥੇ ਮਿਲਣਗੇ, ਜਾਂ ਰੋਟੀਆਂ ਵਾਲਾ ਡੱਬਾ ਲੈਣਾ ਗਾ।
ਅਤੇ ਜਾਂ ਹੋਰ ਕੋਈ ਵੀ ਆਈਟਮ ਤੁਸੀਂ ਖਰੀਦਦਾਰੀ ਕਰਨੀ ਆ, ਇੱਕ ਵਾਰ ਜ਼ਰੂਰ ਪਹੁੰਚੋ ਮਹਿਲ ਕਲਾਂ ਵਿਖੇ ਬਾਜਵਾ ਨਾਈਨਟੀ ਨਾਈਨ ਸਟੋਰ। ਅਤੇ ਅੱਗੇ ਵੀ ਤੁਹਾਨੂੰ ਹੋਰ ਬਹੁਤ ਕੁਝ ਦਿਖਾਉਣੇ ਆ। ਪਲਾਸਟਿਕ ਦੀਆਂ ਜਾਂ ਬੱਚੇ ਵਾਲੀਆਂ ਬੋਤਲਾਂ ਆ ਗਈਆਂ, ਵਾਟਰ ਬੋਟਲ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਜੀ, ਉਹ ਆ ਗਈ ਸਿਰਫ ਸੌ ਰੁਪਏ ਵਿੱਚ ਜੀ, ਬੱਚਿਆਂ ਦੀ ਵਾਟਰ ਬੋਟਲ। ਜਾਂ ਬੱਚਿਆਂ ਵਾਸਤੇ ਤੁਸੀਂ ਕੋਈ ਟੈਡੀ ਬੀਅਰ ਲੈਣਾ ਛੋਟੇ ਬੱਚਿਆਂ ਵਾਸਤੇ ਹੈ ਨਾ, ਜਾਂ ਕਿਸੇ ਨੂੰ ਕੋਈ ਗਿਫਟ ਕਰਨਾ ਗਾ, ਉਹ ਵੀ ਇੱਥੋਂ ਜਿਹੜਾ ਮਰਜ਼ੀ ਆ ਕੇ ਗਿਫਟ ਚੱਕ ਕੇ ਲੈ ਜਾਓ। ਨਾਲ ਤੁਹਾਨੂੰ ਜਾਣ ਲੱਗੇ ਇੱਕ ਹੋਰ ਗਿਫਟ ਦੇ ਨਾਲ ਗਿਫਟ ਦੇਣਗੇ ਜੀ, ਜੇ ਤੁਸੀਂ ਵੀਡੀਓ ਸ਼ੇਅਰ ਕਰਕੇ ਆਓਗੇ ਇਹਨਾਂ ਦੇ ਕੋਲੇ। ਅਤੇ ਅੱਗੇ ਤੁਹਾਨੂੰ ਹੋਰ ਬਹੁਤ ਸਾਰੀਆਂ ਆਈਟਮਾਂ ਦਿਖਾਵਾਂਗੇ। ਆਈਟਮਾਂ ਇੰਨੀਆਂ ਨੇ ਯਾਰ, ਬਸ ਇੱਕ ਵਾਰ ਤੁਸੀਂ ਆਉਣਾ ਹੈਗਾ, ਇਹ ਗਰੰਟੀ ਆ ਸਾਡੀ, ਗੱਡੀ ਭਰ ਕੇ ਲੈ ਕੇ ਜਾਓਗੇ ਇੱਥੋਂ। ਜਾਂ ਪਲਾਸਟਿਕ ਦਾ ਰੂਲਾ ਲੈਣਾ ਹੈਗਾ, ਜਾਂ ਹੋਰ ਪਲਾਸਟਿਕ ਦੇ ਤੁਸੀਂ ਗਲਾਸ ਲੈਣੇ ਆ, ਵੱਖ-ਵੱਖ ਕਿਸਮ ਦੇ ਅਲੱਗ-ਅਲੱਗ ਸ਼ੇਪ ਦੇ ਵਿੱਚ ਤੁਹਾਨੂੰ ਬਹੁਤ ਹੀ ਵਧੀਆ ਗਲਾਸ ਮਿਲਣਗੇ। ਇਹਨਾਂ ਕੋਲੇ। ਕਿਸੇ ਨੂੰ ਆਪਾਂ ਕੋਈ ਗਿਫਟ ਆਈਟਮ ਕਰਨੀ ਆ, ਉਹ ਵੀ ਸਿਸਟਮ ਇਹਨਾਂ ਕੋਲ ਬਹੁਤ ਵਧੀਆ ਹੈਗਾ ਜੀ। ਆਹ ਦੇਖੋ ਜੀ, ਗਲਾਸ ਕਿੰਨਾ ਸੋਹਣਾ ਗਾ, ਨਾਲੇ ਚੌੜਾ ਹੈਗਾ, ਨਾਲੇ ਖੁੱਲ੍ਹਾ ਗਲਾਸ ਆ। ਇਹ ਸੈੱਟ ਹੁੰਦਾ ਹੈਗਾ ਜੀ, ਚਾਰ ਜਾਂ ਛੇ ਹੁੰਦੇ ਆ ਸੈੱਟ ਦੇ ਵਿੱਚ, ਉਸ ਹਿਸਾਬ ਨਾਲ ਬਣਿਆ ਹੋਇਆ ਹੈਗਾ। ਅਤੇ ਅੱਗੇ ਤੁਹਾਨੂੰ ਦਿਖਾਉਣੇ ਆ ਹੋਰ ਪਲਾਸਟਿਕ ਦੇ ਛੋਟੇ ਵੱਡੇ ਬਹੁਤ ਹੀ ਕਿਸਮ ਦੇ ਗਲਾਸ ਪਏ ਇਹਨਾਂ ਕੋਲੇ। ਜਾਂ ਤੁਸੀਂ ਆਹ ਸਪੈਸ਼ਲ ਕੱਚ ਦੇ ਗਲਾਸ ਆ ਗਏ ਜੀ, ਜਾਂ ਛਬੀਲਾਂ 'ਤੇ ਲਾਉਣ ਵਾਲੇ ਜਿਹੜੇ ਗਲਾਸ ਹੁੰਦੇ ਆ, ਉਹਨਾਂ ਦੇ ਸੈੱਟ ਤੋਂ ਤੁਹਾਨੂੰ ਮਿਲ ਜਾਣਗੇ। ਆਹ ਦੇਖੋ ਦੋ ਗਲਾਸ ਆ, ਜੂਸ ਵਾਲੇ ਗਲਾਸ ਆ, ਬਹੁਤ ਹੀ ਵਧੀਆ ਗਿਆ। ਕਿਸੇ ਨੂੰ ਤੁਸੀਂ ਗਿਫਟ ਕਰਨੇ ਆ ਜਾਂ ਕੋਈ ਵੀ ਆਈਟਮ ਆ, ਜਾਂ ਏ ਟੂ ਜ਼ੈਡ ਲੇਡੀਜ਼ ਕੱਪੜੇ ਆ ਗਏ, ਬੱਚਿਆਂ ਵਾਲੇ ਕੱਪੜੇ ਆ ਗਏ, ਕੋਈ ਮਰਜ਼ੀ ਤੁਹਾਨੂੰ ਆਈਟਮ ਚਾਹੀਦੀ ਆ, ਇੱਕ ਵਾਰ ਪਹੁੰਚਣਾ ਜ਼ਰੂਰ ਆ ਮਹਿਲ ਕਲਾਂ ਵਿਖੇ ਬਾਜਵਾ ਨਾਈਨਟੀ ਨਾਈਨ ਸਟੋਰ। ਜਿਹੜਾ ਇਹਨਾਂ ਦਾ ਐਡਰੈਸ ਆ Barnala Raikot road, bus stand ਤੋਂ ਰਾਏਕੋਟ ਵੱਲ ਜਾਂਦਿਆਂ ਨੂੰ ਬਸ ਦਸ ਪੰਦਰਾਂ ਦੁਕਾਨਾਂ ਛੱਡ ਕੇ ਜੀ ਖੱਬੇ ਹੱਥ ਹੀ ਆ ਜੀ। ਜਾਂ ਤੁਸੀਂ ਕੋਈ ਪੈਂਟ ਸ਼ਰਟ ਲੈਣੀ ਆ ਜਾਂ ਕੋਈ ਵੀ ਕੱਪੜੇ ਦੇ ਵਿੱਚ ਕਿਹੜੀ ਮਰਜ਼ੀ ਵੈਰਾਈਟੀ ਲੈਣੀ ਆ, ਇੱਕ ਵਾਰ ਜ਼ਰੂਰ ਪਹੁੰਚਣਾ ਜੀ। ਜਾਂ ਪਲਾਸਟਿਕ ਦੇ ਭਾਂਡੇ ਲੈਣੇ ਆ, ਥਾਲੀਆਂ ਆ ਗਈਆਂ ਵੱਖ-ਵੱਖ ਤਰ੍ਹਾਂ ਦੀਆਂ, ਚਾਰ ਪੰਜ ਕਿਸਮ ਦੀਆਂ ਥਾਲੀਆਂ ਨੇ ਜਿਨ੍ਹਾਂ ਵਿੱਚ ਅਲੱਗ-ਅਲੱਗ ਆਈਟਮ ਪਾ ਸਕਦੇ ਆ। ਜਾਂ ਬੱਚਿਆਂ ਵਾਸਤੇ ਹੈ ਨਾ ਕੋਈ ਖਿਡੌਣੇ ਲੈਣੇ ਆ ਜਾਂ ਗਰਮ ਸੂਟ ਲੈਣੇ ਆ, ਕੋਈ ਮਰਜ਼ੀ ਆਈਟਮ ਆ ਗਈ। ਅਤੇ ਆਹ ਦੇਖੋ ਜੀ, ਆਹ ਆਈਟਮ ਦਾ ਮੈਨੂੰ ਚਲੋ ਨਾਂ ਤਾਂ ਪਤਾ ਨਹੀਂ ਗਾ, ਜਾਂ ਸ਼ਾਇਦ ਮੇਰੇ ਹਿਸਾਬ ਨਾਲ ਕਿਚਨ ਦੇ ਵਿੱਚ ਵਰਤੀ ਜਾਣ ਵਾਲੀ ਆਈਟਮ ਆ, ਕੋਈ ਸਬਜ਼ੀ ਭਾਜੀ ਜਾਂ ਕੁਛ ਧੋਣਾ ਧੋਣਾ ਗਾ ਉਹਦੇ ਵਾਸਤੇ ਹੋਊਗੀ, ਕਿਉਂਕਿ ਵਿੱਚ ਉਹਦੇ ਸਮਾਨ ਪੈ ਜਾਂਦਾ ਹੈਗਾ ਅਤੇ ਉੱਪਰੋਂ ਪਾਣੀ ਛੱਡ ਕੇ ਤੁਸੀਂ ਉਹ ਚੀਜ਼ ਨੂੰ ਵਾਸ਼ ਕਰ ਸਕਦੇ ਹੋ। ਅਤੇ ਬਾਕੀ ਇਹਨਾਂ ਕੋਲੇ ਵੱਖ-ਵੱਖ ਤਰ੍ਹਾਂ ਦੀਆਂ ਪਲਾਸਟਿਕ ਦੀਆਂ ਆਈਟਮਾਂ ਬਹੁਤ ਹੀ ਜ਼ਿਆਦਾ ਨੇ। ਜਿਹੜੀ ਤੁਸੀਂ ਆਈਟਮ ਸੋਚੀ ਵੀ ਨਹੀਂ ਹੋਵੇਗੀ, ਉਹ ਵੀ ਇਹਨਾਂ ਕੋਲੋਂ ਤੁਹਾਨੂੰ ਮਿਲੇਗੀ। ਜਾਂ ਤਾਂ ਕੋਈ ਆਈਟਮ ਲੈਣ ਜਾਣਾ ਸਪੈਸ਼ਲ ਆਹ ਬੱਚਿਆਂ ਵਾਸਤੇ, ਛੋਟੇ ਬੱਚਿਆਂ ਵਾਸਤੇ ਜੀ ਆ ਇਹ ਸਮਾਨ ਪੋਟੀ ਵਾਲਾ ਜਿਹੜਾ ਹੁੰਦਾ ਗਾ, ਜਾਂ ਤੁਸੀਂ ਆਟਾ ਛਾਣਨ ਵਾਸਤੇ ਕੋਈ ਛਾਣਨੀ ਲੈਣੀ ਆ, ਜਾਂ ਹੋਰ ਵੀ ਕੋਈ ਗਿਫਟ ਲੈਣਾ ਗਾ, ਕਿਹੜੀ ਮਰਜ਼ੀ ਆਈਟਮ ਖਰੀਦਣੀ ਆ, ਪਲਾਸਟਿਕ ਦੇ ਵੱਡੇ ਛੋਟੇ ਏ ਟੂ ਜ਼ੈਡ ਭਾਂਡੇ, ਜਾਂ ਤੁਸੀਂ ਡਸਟਬਿਨ ਲੈਣੇ ਆ, ਬਾਈ ਉਹਨਾਂ ਕੋਲੇ ਬਹੁਤ ਹੀ ਸੋਹਣੇ ਸੋਹਣੇ ਲਾਜਵਾਬ ਘੈਂਟ ਘੈਂਟ ਜਿਹੇ ਡਸਟਬਿਨ ਪਏ ਆ ਜੀ, ਸਿਰਫ ਸੌ ਰੁਪਏ ਵਿੱਚ। ਆਹ ਦੇਖੋ ਕਿੰਨੇ ਸੋਹਣੇ ਕਲਰਫੁੱਲ ਡਸਟਬਿਨ ਆ। ਬਲੈਕ ਡਸਟਬਿਨ ਉੱਤੇ ਬਹੁਤ ਹੀ ਵਧੀਆ ਫਲਾਵਰ ਅਤੇ ਵਾਈਟ ਢੱਕਣ ਆ ਗਿਆ। ਡਸਟਬਿਨ ਬਹੁਤ ਹੀ ਵਧੀਆ, ਸਿਰਫ ਸੌ ਰੁਪਏ ਵਿੱਚ ਜੀ। ਅਤੇ ਤੁਹਾਨੂੰ ਇੱਦੋਂ ਅੱਗੇ ਹੋਰ ਵੀ ਬਹੁਤ ਸਾਰੀਆਂ ਆਈਟਮਾਂ ਨੇ। ਪਲਾਸਟਿਕ ਦੀ ਵੱਡੀ ਬਾਲਟੀ ਲੈਣੀ ਆ ਜਾਂ ਕੋਈ ਵੱਡਾ ਪਲਾਸਟਿਕ ਦਾ ਭਾਂਡਾ ਲੈਣਾ ਗਾ, ਜਾਂ ਤੁਸੀਂ ਹੈ ਨਾ ਗਮਲਿਆਂ ਦਾ ਸੈੱਟ ਲੈਣਾ ਬਣਿਆ ਬਣਾਇਆ, ਜਿਹਦੇ ਵਿੱਚ ਚਾਰ ਜਾਂ ਪੰਜ ਗਮਲੇ ਹੋਣਗੇ, ਸਿਰਫ ਸੌ ਰੁਪਏ ਵਿੱਚ। ਬਹੁਤ ਹੀ ਵਧੀਆ ਯਾਰ ਬਾਈ ਉਹਨਾਂ ਕੋਲੇ ਸਿਸਟਮ ਤਿਆਰ ਕੀਤਾ ਹੋਇਆ ਹੈਗਾ। ਜਾਂ ਪਲਾਸਟਿਕ ਦਾ ਕੋਈ ਵੀ ਐਟਮ, ਕੋਈ ਟੋਕਰੀ ਲੈਣੀ ਆ, ਸੱਤ ਅੱਠ ਕਿਸਮ ਦੀਆਂ ਅਲੱਗ-ਅਲੱਗ ਤਰ੍ਹਾਂ ਦੀ ਹਰ ਇੱਕ ਵੈਰਾਈਟੀ ਤੁਹਾਨੂੰ ਮਿਲੇਗੀ ਇੱਥੇ। ਪਲਾਸਟਿਕ ਦਾ ਵੱਡਾ ਭਾਂਡਾ ਜਾਂ ਕੋਈ ਛੋਟਾ ਭਾਂਡਾ ਲੈਣਾ ਹੈਗਾ ਜੀ, ਹਰ ਇੱਕ ਕਿਸਮ ਦੀ ਜਾਂ ਪਲਾਸਟਿਕ ਦੀ ਚੀਜ਼ ਆਈਟਮ ਲੈਣੀ ਆ, ਜਾਂ ਤੋਂ ਤੁਸੀਂ ਕੋਈ ਗਰਮ ਕੱਪੜਾ ਲੈਣਾ ਬੱਚਿਆਂ ਵਾਲਾ, ਜਾਂ ਤੁਸੀਂ ਕੋਈ ਸ਼ੂਜ਼ ਲੈਣੇ ਆ ਜੀ, ਕੋਈ ਮਰਜ਼ੀ ਆਈਟਮ ਖਰੀਦਣੀ ਆ, ਤੁਹਾਨੂੰ ਇੱਕ ਛੱਤ ਹੇਠਾਂ ਹੀ ਸਾਰਾ ਕੁਛ item A to Z available ਮਿਲੇਗੀ। ਤੁਹਾਨੂੰ ਹੁਣ ਪਹਿਲਾਂ ਵਾਂਗੂ ਕੋਈ ਆਹ ਦੁਕਾਨ ਤੋਂ ਖਰੀਦਦਾਰੀ ਕਰ ਲਓ, ਹੁਣ ਉੱਥੇ ਜਾਣਾ ਪਊ ਏਡੀ ਦੂਰ, ਉਹ ਚੀਜ਼ ਨਹੀਂ ਜੀ। ਇੱਕ ਛੱਤ ਹੇਠ ਹੀ ਤੁਹਾਨੂੰ ਹਰ ਇੱਕ ਸਮਾਨ ਮਿਲੇਗਾ। ਪਲਾਸਟਿਕ ਦੇ ਵੱਡੇ ਵੱਡੇ ਦੇਖ ਲਓ, ਤੁਸੀਂ ਦੇਖ ਰਹੇ ਹੋ ਡੱਬੇ ਆ ਸਿਰਫ ਸੌ ਰੁਪਏ ਵਿੱਚ। ਛੋਟੇ ਡੱਬੇ ਆ ਗਏ ਮੱਗ ਵਾਲੇ ਸਿਰਫ ਸੌ ਰੁਪਏ ਵਿੱਚ, ਪੰਜ ਸੈੱਟ ਪੰਜ ਪੀਸ। ਅਲੱਗ-ਅਲੱਗ ਆਈਟਮਾਂ ਨੇ, ਰੇਟ ਸੇਮ ਆ ਸਾਰਿਆਂ ਦਾ ਜੀ, ਜੋ ਮਰਜ਼ੀ ਆਵੇ ਸੌ ਰੁਪਏ ਵਿੱਚ, ਕੋਈ ਮਰਜ਼ੀ ਆਵੇ ਆਈਟਮ ਲੈ ਜੇ। ਬਹੁਤ ਹੀ ਵਧੀਆ ਤੁਹਾਨੂੰ ਅੱਗੇ ਵੀ ਦਿਖਾਉਣੇ, ਬਹੁਤ ਹੀ ਸ਼ਾਨਦਾਰ ਆਈਟਮਾਂ ਨੇ ਇਹਨਾਂ ਕੋਲੇ ਜੀ। ਜਾਂ ਕੋਈ ਹੈ ਨਾ ਮੇਰੀਆਂ ਬੀਬੀਆਂ ਭੈਣਾਂ ਵਾਸਤੇ ਪੀੜ੍ਹੀ ਚਾਹੀਦੀ ਹੈ ਬੈਠਣ ਵਾਸਤੇ, ਜਾਂ ਕੋਈ ਘੋਟਣੀ ਚਾਹੀਦੀ ਹੈ ਹੈ ਨਾ, ਅਤੇ ਜਾਂ ਕੋਈ ਮੰਨ ਕੇ ਚਲੋ ਆਪਾਂ ਨੂੰ ਜਾਲੇ ਲਾਹੁਣ ਵਾਲਾ ਬੁਰਸ਼ ਜਿਹਾ ਚਾਹੀਦਾ ਗਾ, ਜਾਂ ਆਪਾਂ ਨੂੰ ਫਿਰ ਹੈ ਨਾ ਕੋਈ ਕੱਪੜੇ ਦੀ ਆਈਟਮ ਦੀ ਲੋੜ ਆ ਕਿਸੇ ਵੈਰਾਈਟੀ ਦੀ, ਵੀ ਆਪਾਂ ਭਾਲਦੇ ਹੁੰਦੇ ਹਾਂ ਵੀ ਰੇਟ ਠੀਕ ਹੋਵੇ ਅਤੇ ਕੱਪ ਜਿਹੜੀ ਵੈਰਾਈਟੀ ਆ ਉਹ ਵੀ ਵਧੀਆ ਹੋਵੇ। ਇਹ ਤੁਹਾਨੂੰ ਸਿਰਫ ਇੱਕ ਹੀ ਦੁਕਾਨ ਤੋਂ ਮਿਲੂਗੀ ਜੀ, Bajwa ninety nine nine store, Mahal Kalan ਵਾਲੇ, ਮਹਿਲ ਕਲਾਂ ਵਿਖੇ। ਜਾਂ ਕੋਈ ਕੱਪੜੇ ਟੰਗਣ ਵਾਸਤੇ ਖੂੰਟੀਆਂ ਚਾਹੀਦੀਆਂ ਆਪਾਂ ਨੂੰ, ਹੋਰ ਵੀ ਬਹੁਤ ਸਾਰੀਆਂ ਆਈਟਮਾਂ ਲਗਜ਼ਰੀ ਆਈਟਮਾਂ ਮਿਲਣਗੀਆਂ। ਜਾਂ ਤੁਹਾਨੂੰ ਝਾੜੂ ਚਾਹੀਦੇ ਆ, ਜਾਂ ਤੁਹਾਨੂੰ ਬੂਟ ਚਾਹੀਦੇ ਆ, ਜਾਂ ਚੱਪਲਾਂ ਚਾਹੀਦੀਆਂ ਨੇ, ਸਿਰਫ ਸੌ ਰੁਪਏ ਵਿੱਚ। ਅਤੇ ਜਾਂ ਜਿਵੇਂ ਛੋਟੇ ਬੱਚੇ ਹੁੰਦੇ ਆ ਹੈ ਨਾ, ਉਹਨਾਂ ਵਾਸਤੇ ਉੱਪਰ ਮੱਖੀਆਂ ਜਾਂ ਤੋਂ ਇੱਕ ਜਾਲੀ ਜਿਹੀ ਰੱਖ ਦਿੰਦੇ ਹੁੰਦੇ ਆ, ਆਹ ਚੱਕੋ ਜੀ ਦੇਖੋ, ਇਹ ਵੀ ਸਿਰਫ ਤੁਹਾਨੂੰ ਸੌ ਰੁਪਏ ਵਿੱਚ ਮਿਲੂਗੀ ਜੀ। ਇਹ ਆ ਗਈ ਯੋਗਾ ਮੈਟ, ਅਲੱਗ-ਅਲੱਗ ਕਲਰਾਂ ਦੇ ਵਿੱਚ ਅਲੱਗ-ਅਲੱਗ ਵੈਰਾਈਟੀਆਂ ਮਿਲਣਗੀਆਂ। ਬਹੁਤ ਹੀ ਸ਼ਾਨਦਾਰ ਆਈਟਮਾਂ ਨੇ ਬਾਈ ਉਹਨਾਂ ਕੋਲੇ। ਜਾਂ ਕੋਈ ਕੱਪੜਾ ਕਿਸੇ ਵੀ ਵੈਰਾਈਟੀ ਦੇ ਵਿੱਚ ਬਹੁਤ ਹੀ ਸੋਹਣੇ ਸੋਹਣੇ ਕਲਰਫੁੱਲ, ਬਹੁਤ ਹੀ ਵਧੀਆ ਕੁਆਲਿਟੀ ਦੇ ਤੁਹਾਨੂੰ ਕੱਪੜੇ ਮਿਲਣਗੇ ਸਿਰਫ ਸੌ ਰੁਪਏ ਵਿੱਚ ਜੀ।
ਇੱਕ ਛੱਤ ਹੇਠ ਜਿਹੜਾ ਸਾਰਾ ਸਿਸਟਮ ਤਿਆਰ ਕੀਤਾ ਗਿਆ ਗਾ। ਜਾਂ ਕੋਈ ਵੱਡੀ ਸੀਨਰੀ ਲੈਣੀ ਆ ਕਿਸੇ ਵੀ ਤਰ੍ਹਾਂ ਦੀ, ਉਹ ਵੀ ਤੁਹਾਨੂੰ ਮਿਲੇਗੀ। ਕੀਮਤ ਬਸ ਸਾਰਿਆਂ ਵਾਸਤੇ ਇੱਕ ਹੀ ਆ ਜੀ। ਜੋ ਵੀ ਆਵੇ ਐਟਮ ਕੋਈ ਨਾ ਕੋਈ ਖਰੀਦ ਕੇ ਹੀ ਜਾਵੇ। ਬਾਕੀ ਤੁਹਾਨੂੰ ਜਿਹੜਾ ਸਟੋਰ ਤੁਹਾਨੂੰ ਇੱਕ ਵਾਰ ਫਿਰ ਦਿਖਾ ਦਿੰਦੇ ਆ ਜੀ, ਬਾਜਵਾ ਸਟੋਰ ਮਹਿਲ ਕਲਾਂ। ਭਾਵੇਂ ਤੁਸੀਂ ਕੱਪੜੇ ਲੈਣੇ ਆ ਜਾਂ ਤੁਸੀਂ ਬੂਟਾਂ ਦੀ ਖਰੀਦਦਾਰੀ ਕਰਨੀ ਆ ਜਾਂ ਚੱਪਲਾਂ ਲੈਣੀਆਂ ਜਾਂ ਬੱਚਿਆਂ ਵਾਸਤੇ ਗਰਮ ਕੱਪੜੇ ਚਾਹੀਦੇ ਜੀ ਆਪਾਂ ਨੂੰ, ਬਹੁਤ ਹੀ ਖੁੱਲ੍ਹਾ ਡੁੱਲ੍ਹਾ ਜਿਹੜਾ ਸ਼ਾਨਦਾਰ ਸਟੋਰ ਆ ਬਾਈ ਹੁਣਾਂ ਹੁਣਾਂ ਦਾ। ਅਤੇ ਬਾਕੀ ਵੈਰਾਈਟੀ ਤੁਹਾਨੂੰ ਕੁੱਲ ਮਿਲੇਗੀ ਏ ਟੂ ਜ਼ੈਡ। ਜਾਂ ਪਲਾਸਟਿਕ ਦਾ ਸਮਾਨ ਲੈਣਾ ਜਾਂ ਬੱਚਿਆਂ ਵਾਸਤੇ ਖਿਡੌਣੇ ਚਾਹੀਦੇ ਆ, ਕੋਈ ਮਰਜ਼ੀ ਆਈਟਮ ਲੈ ਲਓ ਏ ਟੂ ਜ਼ੈਡ, ਤੁਸੀਂ ਰੂਹ ਖੁਸ਼ ਹੋ ਕੇ ਜਾਵਾਂਗੇ ਤੁਸੀਂ ਜੀ। ਵੱਡੀ ਬਾਲਟੀ ਲੈਣੀ ਹੈ ਪਲਾਸਟਿਕ ਦੀ, ਛੋਟੀ ਬਾਲਟੀ ਚਾਹੀਦੀ ਆ, ਜੋ ਮਰਜ਼ੀ ਆਈਟਮ ਲੈ ਕੇ ਜਾਓ। ਕੀਮਤ ਸਾਰਿਆਂ ਵਾਸਤੇ ਇੱਕ ਹੀ ਰੱਖੀ ਗਈ ਆ, ਕੋਈ ਮਹਿੰਗਾ ਨਹੀਂ ਹੈਗਾ ਸਿਸਟਮ, ਕੁਆਲਿਟੀ ਵਧੀਆ ਜੀ। ਅਤੇ ਬਾਕੀ ਸਾਰੀਆਂ ਆਈਟਮਾਂ ਬਾਈ ਉਹਨਾਂ ਕੋਲ ਅਵੇਲੇਬਲ ਆ। ਅਤੇ ਇੱਕ ਵਾਰ ਜ਼ਰੂਰ ਪਹੁੰਚੋ ਇੱਥੇ ਅਤੇ ਜਿਹੜਾ ਮੌਕੇ ਦਾ ਫਾਇਦਾ ਉਠਾਓ, ਕਿਉਂਕਿ ਜੇ ਤੁਸੀਂ ਬਾਹਰ ਜਾਂ ਹੋਰ ਕਿਤੇ ਜਾਂਦੇ ਹੋ, ਇਹਨਾਂ ਦਾ ਰੇਟ ਬਹੁਤ ਜ਼ਿਆਦਾ ਹੁੰਦਾ ਚੀਜ਼ਾਂ ਦਾ, ਅਤੇ ਬਾਕੀ ਰੇਟ ਸਾਰਿਆਂ ਨਾਲੋਂ ਘੱਟ ਆ, ਐਟਮਾਂ ਤੁਹਾਨੂੰ ਕੁੱਲ ਮਿਲ ਜੂਗੀ। ਐਡਰੈਸ ਜਿਹੜਾ ਨੋਟ ਕਰ ਲਓ, ਮਹਿਲ ਕਲਾਂ ਮੇਨ ਬੱਸ ਸਟੈਂਡ 'ਤੇ ਪਹੁੰਚ ਕੇ ਅੱਗੇ ਜਾ ਕੇ ਤੁਹਾਨੂੰ ਮੁੜਨਾ ਖੱਬੇ ਹੱਥ। ਖੱਬੇ ਹੱਥ ਤੁਸੀਂ ਅੱਗੇ ਤੁਰੇ ਜਾਣਾ ਤੁਰੇ ਜਾਣਾ ਜੀ। ਤੁਸੀਂ ਦੁਕਾਨਾਂ ਦੇਖ ਸਕਦੇ ਹੋ, ਫਰੂਟ ਵਾਲਿਆਂ ਦੁਕਾਨਾਂ ਆ ਗਈਆਂ ਪਹਿਲਾਂ। ਫਰੂਟ ਵਾਲਿਆਂ ਦੁਕਾਨਾਂ ਤੋਂ ਅੱਗੇ ਜਾ ਕੇ ਉਹ ਸਾਹਮਣੇ ਦਿਸ ਰਿਹਾ ਨਾਈਨਟੀ ਨਾਈਨ ਸਟੋਰ ਲਿਖਿਆ ਹੋਇਆ ਜੀ। ਇਹ ਆਪਾਂ ਜਾਣਾਗਾ ਰਾਏਕੋਟ ਵੱਲ ਨੂੰ। ਸਾਹਮਣੇ ਆ ਗਿਆ ਬਾਜਵਾ ਨਾਈਨਟੀ ਨਾਈਨ ਸਟੋਰ। ਅਤੇ ਜਿਹੜਾ ਵੀ ਮੇਰਾ ਵੀਰ ਭਰਾ ਵੀਡੀਓ ਸ਼ੇਅਰ ਕਰਕੇ ਆਵੇਗਾ, ਉਹਨੂੰ ਸਪੈਸ਼ਲ ਗਿਫਟ ਦਿੱਤਾ ਜਾਵੇਗਾ। ਬਾਕੀ ਦਿੱਤੇ ਹੋਏ ਨੰਬਰ 'ਤੇ ਸੰਪਰਕ ਕਰੋ। ਓਕੇ ਜੀ, ਧੰਨਵਾਦ, ਸ਼ੁਕਰੀਆ।